ਸਰੋਵਰ ਦੇ ਤੁਸੀਂ ਕਰ ਲਓ ਜੀ ਦਰਸ਼ਨ ਤੇ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਕੁਝ ਸ਼ਰਧਾਲੂਆਂ ਨਾਲ।
ਬੈਜਾ।
ਹਾਂਜੀ ਬਾਈ ਜੀ, ਕਿੱਥੋਂ ਆਏ ਜੀ?
ਯਮੁਨਾ ਨਗਰ ਤੋਂ ਆਏ ਆ, ਕੈਂਪ ਚੋਂ।
ਜਮਨਾ ਨਗਰ ਕੈਂਪ ਚੋਂ।
ਕੈਂਪ ਚੋਂ, ਹਾਂਜੀ।
ਕਦੋਂ ਤੋਂ ਆ ਰਹੇ ਤੁਸੀਂ ਇੱਥੇ?
ਸਾਨੂੰ ਹੋ ਗਏ ਹਰ ਸਾਲ।
ਹਰ ਸਾਲ?
ਹਾਂਜੀ ਹਾਂਜੀ।
ਅੱਛਾ ਅੱਛਾ। ਤੇ ਤੁਹਾਡੀਆਂ ਮੁਰਾਦਾਂ ਕਦੇ ਪੂਰੀਆਂ ਹੋਈਆਂ, ਸੁੱਖੀਆਂ ਹੋਈਆਂ?
ਹਾਂਜੀ, ਬਹੁਤ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੈ।
ਅੱਛਾ ਅੱਛਾ।
ਹਾਂਜੀ।
ਤੇ ਕੀ ਨਾਮ ਤੁਹਾਡਾ? ਸੋਨੂ, ਜਮਨਾ ਨਗਰ ਤੋਂ। ਤੇ ਹੋਰ ਕੁਝ ਬੋਲਣਾ ਚਾਹੁੰਦੇ ਹੋ ਕੋਈ ਆਪਣੇ?
ਕਿ ਇੱਥੇ ਬਹੁਤ ਅੱਛਾ ਅਰੇਂਜਮੈਂਟ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ ਔਰ ਇੱਥੇ ਹਰ ਸਾਲ ਬਹੁਤ ਪਬਲਿਕ ਆਉਂਦੀ ਹੈ।
ਬਹੁਤ ਮਾਨਤਾ ਜੀ।
ਔਰ ਮਾਨਤਾ ਹਰ ਇੱਕ ਦੀ ਮੁਰਾਦਾਂ ਪੂਰੀਆਂ ਹੁੰਦੀ ਹੈ।
ਚ ਨੂੰ ਜਾਂਦਾ ਯਾਰ।
ਚਲੋ ਜੀ, ਟੇਕੋ ਮੱਥਾ ਹੁਣ।
ਇਹਨੂੰ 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 ਫੜੋ। ਤੇਰੀ ਪੈਂਟ ਖਰਾਬ ਹੋ ਜਾਣੀ ਹੈ, ਪੈਂਟ ਖਰਾਬ ਹੋ ਜਾਣੀ ਬੇਟੇ। ਇੰਨਾ ਕੁ ਬਾਊ ਜੀ ਕਹਿੰਦਾ ਬੰਦੇ ਨਹਾਉਂਦੇ, ਮੈਂ ਵੀ ਨਹਾਉਣਾ।
ਸਤਨਾਮ ਵਾਹਿਗੁਰੂ ਜੀ। ਦੇਖੋ ਸਰੋਵਰ ਦਾ ਅਸੀਂ ਤਾਂ ਮਤਲਬ ਇਸ਼ਨਾਨ ਜਿਹੜਾ ਕਰ ਰਹੇ ਹਾਂ ਤੇ ਪੰਜ ਇਸ਼ਨਾਨ ਹੀ ਕਰ ਰਹੇ ਹਾਂ ਜੀ।
ਚਲੋ ਵੜ ਜਾਓ ਬੱਚੇ।
ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਕਪਾਲਮੋਚਨ। ਹਜੇ ਮੇਲਾ ਪੰਜ ਤਰੀਕ ਤੋਂ ਸ਼ੁਰੂ ਆ ਜੀ ਤੇ ਵੈਸੇ ਸ਼ਰਧਾਲੂ ਕਾਫੀ ਪਹਿਲਾਂ ਹੀ ਆ ਰਹੇ ਨੇ। ਭੀੜ ਭੜੱਕਾ ਵੈਸੇ ਕਾਫੀ ਆ ਬਾਹਰ ਤੇ ਅੰਦਰ ਵੈਸੇ ਠੀਕ ਆ, ਮੱਥਾ ਆਰਾਮ ਨਾਲ ਟੇਕਿਆ ਜਾ ਰਿਹਾ। ਦੋਸਤੋ, ਆਪਾਂ ਤੁਹਾਨੂੰ ਦੱਸ ਚੁੱਕੇ ਆ ਜੀ, ਆਪਾਂ ਆਏ ਹੋਏ ਹਾਂ ਕਪਾਲਮੋਚਨ ਤੇ ਆਪਾਂ ਤੁਹਾਨੂੰ ਬਾਬਾ ਜੀ ਜੋ ਇੱਥੇ ਹੈਡ ਗ੍ਰੰਥੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਇੱਥੇ ਦਾ ਕੀ ਇਤਿਹਾਸ ਹੈਗਾ ਜੀ। ਤੇ ਅੱਜ ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਕੀ ਨਾਮ ਹੈ ਜੀ ਬਾਬਾ ਜੀ ਤੁਹਾਡਾ?
ਅ, ਮੇਰਾ ਨਾਮ ਭਾਈ ਮਨਜੀਤ ਸਿੰਘ ਜੀ ਹੈ ਜੀ।
ਇੱਥੇ ਕੀ ਆਪਣੇ ਸੇਵਾ ਨਿਭਾ ਰਹੇ ਹੋ?
ਮੈਂ ਇੱਥੇ ਗ੍ਰੰਥੀ ਸੇਵਾ ਨਿਭਾ ਰਿਹਾ ਜੀ, ਹੈਡ ਗ੍ਰੰਥੀ। ਹਾਂਜੀ ਹਾਂਜੀ।
ਤੇ ਬਾਬਾ ਜੀ, ਤੁਸੀਂ ਇੱਥੇ ਦਾ ਇਤਿਹਾਸ ਦੱਸੋ ਮੈਨੂੰ ਤੇ ਕਪਾਲ ਮੋਚਨ ਕਿਉਂ ਪਿਆ?
ਅ, ਦੇਖੋ, ਇਹ ਜਿਹੜਾ ਕਪਾਲ ਮੋਚਨ ਪਿਆ, ਇਹ ਤਾਂ ਦੇਖੋ ਇੱਕ ਅਠਾਹਠ ਤੀਰਥਾਂ ਦੇ ਵਿੱਚ ਜਿਵੇਂ ਤੀਰਥ ਹੈ ਕਪਾਲ ਮੋਚਨ, ਇਹਦਾ ਜਿਹੜਾ ਸੰਬੰਧ ਹੈ ਹਿੰਦੂ ਧਰਮ ਦੇ ਨਾਲ ਹੈ। ਜਿਹੜਾ ਕਪਾਲ ਮੋਚਨ ਜਿਹੜਾ ਸਰੋਵਰ ਹੈ, ਕਿਉਂਕਿ ਉਸ ਅਸਥਾਨ ਤੇ ਸ਼ਿਵ ਜੀ ਮਹਾਰਾਜ ਨੇ ਇਸ਼ਨਾਨ ਕੀਤਾ ਸੀਗਾ ਤੇ ਉਹਨਾਂ ਦੇ ਸਿਰ ਤੇ ਜਿਹੜੇ ਆਪਣਾ ਪਾਪ ਲੱਗਿਆ ਹੋਇਆ ਸੀਗਾ, ਬ੍ਰਹਮ ਹੱਤਿਆ ਦਾ ਦੋਸ਼ ਲੱਗਿਆ ਹੋਇਆ ਸੀਗਾ, ਤੇ ਉਹ ਦੋਸ਼ ਮੁਕਤ ਹੋਏ ਸੀਗੇ ਇਸ ਸਥਾਨ ਤੇ ਆ ਕੇ ਇਸ਼ਨਾਨ ਕਰਕੇ। ਹਾਂਜੀ, ਤਾਂ ਫਿਰ ਉਹ ਕਪਾਲ ਮੋਚਨੀ ਦਾ ਨਾਮ ਪਿਆ। ਹਾਂਜੀ।
ਹੋਰ ਕੁਛ ਜੀ?
ਬਾਕੀ ਉਸ ਤੋਂ ਬਾਅਦ ਇੱਥੇ ਸ਼੍ਰੀ ਕ੍ਰਿਸ਼ਨ ਜੀ ਵੀ ਆਏ ਹੈ, ਪਾਂਡਵ, ਤੇ ਉਹਨਾਂ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਖੀ ਦੇ ਪ੍ਰਚਾਰ ਵਾਸਤੇ ਇਸ ਸਥਾਨ ਤੇ ਆਏ ਸਨ। ਜਿਵੇਂ ਗੁਰੂ ਸਾਹਿਬ ਆਪਣਾ ਅ, ਹਰਿਦੁਆਰ ਗਏ ਲੋਕਾਂ ਨੂੰ ਸਮਝਾਉਣ ਵਾਸਤੇ, ਜਗਨਨਾਥਪੁਰੀ ਗਏ ਲੋਕਾਂ ਦੇ ਭਰਮ ਭੁਲੇਖੇ ਦੂਰ ਕਰਨ ਵਾਸਤੇ, ਤੇ ਉਸੇ ਤਰੀਕੇ ਦੇ ਨਾਲ ਮਹਾਰਾਜ ਲੋਕਾਂ ਦੇ ਭਰਮ ਭੁਲੇਖੇ ਅ, ਦੂਰ ਕਰਨ ਵਾਸਤੇ ਇਸ ਸਥਾਨ ਤੇ ਆਏ ਸਨ। ਤੇ ਉਹਨਾਂ ਨੇ ਇਸ ਸਥਾਨ ਤੇ ਆ ਕੇ ਸਿੱਖੀ ਦੇ ਪ੍ਰਚਾਰ ਵਾਸਤੇ, ਮਤਲਬ ਜਦੋਂ ਇੱਥੇ ਆਏ ਤੇ ਉਹਨਾਂ ਨੇ ਦੇਖਿਆ ਕਿ ਜਿਹੜੇ ਲੋਕ ਹੈ ਉਹ ਸਿਰਫ ਨਹਾਉਣ ਤਾਈਂ ਸੀਮਤ ਸੀਗੇ। ਹਰ ਬੰਦਾ ਸੋਚਦਾ ਸੀਗਾ ਕਿ ਆਪਾਂ ਇਸ਼ਨਾਨ ਕਰਾਂਗੇ, ਜਿਹੜੇ ਸਾਡੇ ਤੋਂ ਪਾਪ ਹੋਏ ਨੇ, ਜੇ ਸਾਡੇ ਤੇ ਕਰਜ਼ੇ ਚੜ੍ਹੇ ਹੋਏ ਨੇ, ਉਹ ਸਾਰੇ ਇਸ਼ਨਾਨ ਕਰਨ ਦੇ ਨਾਲ ਦੂਰ ਹੋ ਜਾਣਗੇ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅ, ਫੁਰਮਾਨ ਕੀਤਾ ਕਿ ਨਹਾਵਣ ਚੱਲੇ ਤੀਰਥੀ ਮਨ ਖੁੱਟੈ ਤਨ ਚੋਰ, ਕਿ ਜੇ ਸਾਡੇ ਮਨ ਦੇ ਵਿੱਚ ਇਹ ਚੋਰ ਹੈ, ਸਾਡੀ ਸੋਚ ਨਹੀਂ ਮਾੜੀ ਹੈ, ਜੇ ਆਪਾਂ ਚੌਵੀ ਘੰਟੇ ਮਾੜੇ ਕਰਮ ਕਰ ਰਹੇ ਹਾਂ, ਮਾੜਾ ਸੋਚ ਰਹੇ ਹਾਂ ਤੇ ਮਾੜਾ ਹੀ ਕਰ ਰਹੇ ਹਾਂ, ਤੇ ਦੱਸੋ ਫਿਰ ਇਸ਼ਨਾਨ ਕਰਨ ਦੇ ਨਾਲ ਵੀ ਕੀ ਭਲਾ ਹੋ ਸਕਦਾ ਹੈ? ਮਹਾਰਾਜ ਨੇ ਕਿਹਾ ਕਿ ਬਾਹਰੋਂ ਧੋਤੀ ਤੁੰਬੜੀ ਅੰਦਰ ਵੀ ਨਿਕੋਰ, ਕਿ ਭਾਈ ਜਿਵੇਂ ਕੋੜਾ ਤੁੰਬਾ ਹੁੰਦਾ ਹੈ, ਉਸ ਨੂੰ ਚਾਹੇ ਤੁਸੀਂ ਅੜਸਠ ਤੀਰਥਾਂ ਦੇ ਵੀ ਇਸ਼ਨਾਨ ਕਰਾ ਲਓ, ਪਰ ਜਿਹੜੇ ਉਹਦੇ ਕੁੜੱਤਣ ਅੰਦਰ ਹੈ, ਜਿਹੜੀ ਜ਼ਹਿਰ ਉਹਦੇ ਅੰਦਰ ਹੈ, ਉਹ ਦੂਰ ਨਹੀਂ ਹੋ ਸਕਦੀ। ਮਹਾਰਾਜ ਨੇ ਕਿਹਾ, ਸਾਧ ਭਲੇ ਅਣਨਹਾਤਿਆਂ ਚੋਰ ਸੇ ਚੋਰਾਂ ਚੋਰ, ਕਿ ਭਾਈ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਜਿਹੜੇ ਚੰਗੇ ਇਨਸਾਨ ਨੇ, ਉਹਨਾਂ ਨੂੰ ਕਿੱਧਰ ਜਾ ਕੇ ਇਸ਼ਨਾਨ ਕਰਨ ਦੀ ਲੋੜ ਨਹੀਂ। ਮਹਾਰਾਜ ਨੇ ਸਾਰਿਆਂ ਨੂੰ ਸਮਝਾਇਆ ਕਿ ਭਾਈ ਇਹ ਕਲਯੁਗ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਤੇ ਇਸ ਤਰੀਕੇ ਦੇ ਨਾਲ ਮਹਾਰਾਜ ਨੇ ਕਿਹਾ ਕਿ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਕਿ ਭਾਈ ਤੀਰਥ ਜਿਹੜਾ ਹੈ ਪਰਮਾਤਮਾ ਦਾ ਸਿਮਰਨ ਹੈ, ਪਰਮਾਤਮਾ ਦੀ ਬੰਦਗੀ, ਜਿੰਨਾ ਹੋ ਸਕੇ ਭਜਨ ਕਰੋ, ਬੰਦਗੀ ਕਰੋ, ਸਿਮਰਨ ਕਰੋ, ਹੈ ਜੀ, ਤੇ ਤਾਂ ਜਾ ਕੇ ਤੁਹਾਡਾ ਉਧਾਰ ਹੋ ਸਕਦਾ ਹੈ ਇਸ ਕਲਯੁਗ ਦੇ ਵਿੱਚ। ਤੇ ਉਹਨਾਂ ਤੋਂ ਬਾਅਦ ਸੂਤਕ ਦਾ ਭਰਮ ਵੀ ਗੁਰੂ ਸਾਹਿਬ ਨੇ ਤੋੜਿਆ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਸਾਹਿਬ ਦੀ ਲੜਾਈ ਜਿੱਤ ਕੇ ਇਸ ਸਥਾਨ ਤੇ ਆਏ ਸਨ। ਤੇ ਉਹਨਾਂ ਨੇ ਇੱਥੇ ਜਿਹੜੇ ਨਾਲ ਸਿੰਘ ਸੂਰਮੇ ਸੀਗੇ, ਜਿਨ੍ਹਾਂ ਨੇ ਉੱਥੇ ਜ਼ੋਹਰ ਦਿਖਾਏ, ਆਪਣੇ ਧਰਮ ਦੀ ਲੜਾਈ ਲੜੀ, ਜਿਹੜਾ ਅੱਤਿਆਚਾਰ ਹੋ ਰਿਹਾ ਸੀਗਾ ਸਾਰੀ ਜਨਤਾ ਤੇ, ਹੈਂ ਹਿੰਦੂ ਅਹ ਹਿੰਦੂਆਂ ਤੇ ਜਾਂ ਸਿੱਖਾਂ ਤੇ ਜਾਂ ਕਿਸੇ ਤੇ ਵੀ, ਤੇ ਉਹਦੀ ਜਿਹੜੀ ਲੜਾਈ ਲੜੀ ਗੁਰੂ ਸਾਹਿਬ ਨੇ ਭੰਗਾਣੀ ਸਾਹਿਬ ਦੇ ਦੇ ਵਿੱਚ, ਤੇ ਉਹ ਜਿੱਤ ਕਰਕੇ ਮਹਾਰਾਜ ਇਸ ਸਥਾਨ ਤੇ ਆਏ ਸਨ। ਤੇ ਉਹਨਾਂ ਨੇ ਜਿਹੜੇ ਸੂਰਮੇ ਸੀਗੇ, ਜਿਨ੍ਹਾਂ ਨੇ ਉੱਤੇ ਲੜਾਈ ਦੇ ਵਿੱਚ ਹਿੱਸਾ ਪਾਇਆ, ਉਹਨਾਂ ਨੂੰ ਸਿਰਪਾਓ ਭੇਟ ਕੀਤੇ, ਉਹਨਾਂ ਦਾ ਮਾਨ ਸਨਮਾਨ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਇਸ ਸਥਾਨ ਤੇ ਪਹਿਲੀ ਵਾਰ ਆਪਣੇ ਹੱਥਾਂ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਅਤੇ ਸੰਗਤ ਨੂੰ ਹੁਕਮ ਦਿੱਤੇ ਕਿ ਇਸ ਸਥਾਨ ਤੇ ਜ਼ਰੂਰ ਆਉਣਾ ਹੈ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀ ਪ੍ਰਾਪਤ ਕਰਨੀ ਹੈ। ਹਾਂਜੀ, ਫਿਰ ਜਿਹੜਾ ਇਹ ਹੁਕਮ ਹੋਇਆ ਮਹਾਰਾਜ ਜੀ ਦਾ, ਉਸ ਤੋਂ ਬਾਅਦ ਜਿਹੜੀ ਇਹ ਜਿਹੜੀ ਸੰਗਤਾਂ ਆਉਂਦੀਆਂ ਨੇ ਇਹ ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਆਉਂਦੇ ਨੇ। ਬਾਕੀ ਅ, ਇਸ ਸਥਾਨ ਤੇ ਸਾਰੇ ਧਰਮਾਂ ਦੇ ਜਿਹੜੇ ਅ, ਆਏ ਨੇ ਮਹਾਂਪੁਰਖ। ਹਾਂਜੀ।
ਤੇ ਆਪਣੇ ਇੱਥੇ ਮੁਰਾਦਾਂ ਲੋਕ ਕਿੰਨੀਆਂ ਖਾਣ ਵਾਸਤੇ?
ਇਹੋ ਜਿਹੇ ਜੀ ਆਪਾਂ ਤਾਂ ਇਹ ਦੇਖਦੇ ਹਾਂ ਕਿ ਅ, ਤਕਰੀਬਨ ਮੈਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ ਨੂੰ, ਤੇ ਲੋਕੀ ਇਹੋ ਜਿਹੇ ਵੀ ਮਤਲਬ ਇਨਸਾਨ ਨੇ ਜਿਹੜੇ ਵਿਚਾਰੇ ਅ, ਜਿਨ੍ਹਾਂ ਦੇ ਆਪਣਾ ਅ, ਆਪਣਾ ਕਈ ਕਈ ਸਾਲ ਹੋ ਗਏ, ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਵਿਆਹ ਹੋਏ ਨੂੰ, ਹੈਂ ਜੀ, ਅਤੇ ਉਹਨਾਂ ਦੇ ਬੱਚੇ ਹੋਏ ਨੇ, ਹੈਂ ਜੀ। ਅਰਦਾਸ ਬੇਨਤੀ ਅਗਰ ਅੱਜ ਕਰਾ ਕੇ ਗਏ, ਅਗਲੇ ਸਾਲ ਫਿਰ ਸ਼ੁਕਰਾਨੇ ਦੀ ਅਰਦਾਸ ਕਰਾਉਂਦੇ ਨੇ ਜੀ। ਅਤੇ ਮਹਾਰਾਜ ਦਾ ਫੁਰਮਾਨ ਵੀ ਹੈ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਿਹੜੀ ਆਪਾਂ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਦੇ ਹਾਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਉਹ ਕਦੇ ਬਿਰਥੀ ਨਹੀਂ ਹੋ ਸਕਦੀ ਹੈ। ਅਤੇ ਮਹਾਰਾਜ ਨੇ ਇੱਥੇ ਤਾਂ ਹੁਕਮ ਦਿੱਤਾ ਹੈ, ਇੱਥੇ ਤਾਂ ਮਹਾਰਾਜ ਨੇ ਵਚਨ ਵੀ ਕੀਤੇ ਹੈ, ਹੈਂ ਜੀ, ਕਿ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ 'ਤੇ ਆਇਆ ਕਰਨਗੇ, ਹੈਂ ਜੀ। ਤੇ ਇਸ ਤਰੀਕੇ ਦੇ ਨਾਲ ਮਹਾਰਾਜ ਨੇ ਜਿਹੜਾ ਇਹ ਇੱਥੇ ਦਾ ਇਤਿਹਾਸ ਹੈ ਜੀ। ਹਾਂਜੀ, ਵਾਹਿਗੁਰੂ
ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਇਹ ਹੈ ਜੀ ਲੰਗਰ ਹਾਲ ਕਪਾਲਮੋਚਨ ਦਾ ਜੀ, ਗੁਰਦੁਆਰਾ ਸਾਹਿਬ ਕਪਾਲਮੋਚਨ। ਚੱਲਦੇ ਹਾਂ ਜੀ ਆਪਾਂ ਵੀ ਲੰਗਰ ਛਕਦੇ ਹਾਂ ਜੀ ਇੱਥੇ ਅੰਦਰ ਜਾ ਕੇ।
ਆਉਂਦੇ ਨਹੀਂ ਜਾਂ ਨਹੀਂ ਲੈ ਕੇ ਦਿੰਦੇ, ਭੱਜ ਨਾ ਅਸੀਂ ਲੈ ਕੇ ਦਿੰਦੇ, ਭੱਜ ਛੱਡ ਮੈਨੂੰ।
ਦੇਖ ਸਕਦੇ ਹੋ ਤੁਸੀਂ ਇੱਥੇ ਕਾਫੀ ਸ਼ਰਧਾਲੂ ਲੰਗਰ ਛਕ ਰਹੇ ਨੇ ਜੀ, ਦੇਖ ਸਕਦੇ ਹੋ। ਆਪਣੇ ਚਾਹ ਦਾ ਲੰਗਰ ਵੀ ਲੱਗਿਆ ਹੋਇਆ ਜੀ ਤੇ ਸ਼ਰਧਾਲੂ ਜਿਸ ਨੇ ਵੀ ਚਾਹ ਪੀਣੀ ਇੱਥੇ ਪੀ ਰਹੇ ਨੇ। ਕੀ ਨਾਮ ਵੀ ਤੇਰਾ?
रमेश।
रमेश, अपनी चाय की ड्यूटी निभा रहे हो? कहाँ के रहने वाले हो?
नेपाल के।
नेपाल के? अच्छा, सेवा करने आए हो को मतलब ड्यूटी कोई पैसे की ड्यूटी कर रहे हो? सेवा कर रहे हो, दिहाड़ी लगाने तो नहीं आए?
दिहाड़ी भी लगाएंगे कल से, आज सेवा कर रहे हैं।
ओके, आज सेवा कर रहे हो, ठीक है। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿੱਥੋਂ ਜੀ?
ਮੈਂ ਯਮੁਨਾ ਨਗਰ ਤੋਂ ਜੀ।
ਯਮੁਨਾ ਨਗਰ ਤੋਂ। ਤੇ ਇੱਥੇ ਕਿਸ ਤਰ੍ਹਾਂ ਆਪਣੇ ਆਏ ਤੁਸੀਂ ਕਪਾਲਮੋਚਨ?
ਵੈਸੇ ਹੀ ਹਰ ਸਾਲ ਆਈਦਾ ਜੀ, ਜਦ ਇੱਥੇ ਮੇਲਾ ਲੱਗੀਦਾ।
ਅੱਛਾ ਅੱਛਾ, ਤੇ ਕੋਈ ਸਰਦਾ ਤੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਇੱਥੋਂ?
ਹਾਂਜੀ, ਸਾਰੀਆਂ ਪੂਰੀਆਂ ਹੁੰਦੀਆਂ ਜੀ।
ਮੁਰਾਦਾਂ ਕੋਈ ਪੂਰੀਆਂ ਕੀ? ਅੱਛਾ ਅੱਛਾ, ਠੀਕ।
ਕਿੰਨੇ ਸਾਲ ਹੋ ਗਏ ਆਂਦੇ ਆ?
ਸਾਨੂੰ ਹੋ ਗਏ ਜੀ ਇੱਥੇ ਦਸ ਸਾਲ।
ਦਸ ਸਾਲ, ਦਸ ਸਾਲ ਤੋਂ ਰੈਗੂਲਰ ਆ।
ਹਾਂਜੀ ਹਾਂਜੀ, ਮੇਰੇ ਦਾ- ਦਾ- ਦਾਦੀ ਜੀ ਆਉਂਦੇ ਸੀ।
ਪਹਿਲਾਂ ਬਜ਼ੁਰਗ ਵੀ ਆਉਂਦੇ ਸੀ ਤੁਹਾਡੇ ਇੱਥੇ? ਦਾਦੀ ਜੀ, ਅੱਛਾ, ਉਹਨਾਂ ਤੋਂ ਤੁਸੀਂ ਆਪਣੇ ਇੱਥੇ ਆਉਣ ਲੱਗੇ ਹੋ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਬਣਦਾ ਪਿਆ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਇਹ ਸ਼ਰਦਾਈਆਂ ਬਾਬੇ ਦਾ ਆਪਣੇ ਪੀਣ ਵਾਸਤੇ, ਸ਼ਰਦਾਈਆਂ ਬਦਾਮਾਂ ਵਾਲੀਆਂ, ਠੰਡ ਪਾਉਣ ਦੀਆਂ, ਕਾਲੀ ਮਿਰਚ, ਲਾਚੀ, ਜੀਰਾ, ਜਵੈਣ, ਕਾਜੂ, ਬਦਾਮ।
ਅੱਛਾ ਅੱਛਾ ਅੱਛਾ,
ਹੋਰ ਆਪ ਜੀ ਸੁਣਾਓ, ਕੀ ਹਾਲ ਹੈ?
ਠੀਕ ਠਾਕ। ਕਿੱਥੋਂ ਬਾਬਾ ਜੀ ਤੁਸੀਂ ਕਿੱਥੋਂ?
ਚੜ੍ਹਦੀ ਕਲਾ ਕਰਾ ਲੱਖ। ਸ਼੍ਰੀ ਅਨੰਦਪੁਰ ਸਾਹਿਬ,
ਅਨੰਦਪੁਰ ਸਾਹਿਬ। ਅੱਛਾ ਅੱਛਾ,
ਗੁਰੂਆਂ ਦੀ ਧਰਤੀ, ਜਿੱਥੇ ਮਹਾਰਾਜ ਨੇ ਖਾਲਸਾ ਪੰਥ ਸਜਾਇਆ।
ਤੇ ਆਪਣੇ ਉੱਦਾਂ ਦੁਕਾਨ ਲਗਾਈ ਹੋਈ ਹੈ ਤੁਹਾਡੀ?
ਇਹ ਹਾਂਜੀ, ਕਿਰਤ ਕਰਨ ਵਾਲੇ ਸਿੰਘ ਅਸੀਂ।
ਅੱਛਾ ਅੱਛਾ ਅੱਛਾ,
ਮਾਤਾ ਜੀ ਦੀ ਨਾ ਵੀਡੀਓ
ਨਹੀਂ ਨਹੀਂ ਨਹੀਂ, ਉਹ ਲੈ
ਵੱਡੇ ਭਰਾ ਹੋ ਸਾਡੇ, ਕਹਿਣਾ ਮੰਨਦੇ
ਨਾ, ਅਸੀਂ ਪਹਿਲੇ ਹੀ ਲਏ ਨਹੀਂ, ਮੈਂ ਆਪਾਂ ਇੱਧਰ ਉੱਧਰ ਹੀ ਲਿਆ, ਪਤਾ ਹੀ ਆ।
ਹੋਰ ਛਕਾਈਏ ਤੁਹਾਨੂੰ ਵੀ।
ਹੋਰ ਸੁਣਾਓ,
ਚੜ੍ਹਦੀ ਕਲਾ। ਮੇਰਾ ਸਤਿਗੁਰੂ ਨਾਨਕ ਦੀਆਂ ਜੀ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ।
ਕਦੋਂ ਦੀ ਦੁਕਾਨ ਲੱਗੀ ਹੋਈ ਹੈ ਤੁਹਾਡੀ? ਦੁਕਾਨ ਕਦੋਂ ਤੋਂ ਲਗਾ ਰੱਖੀ?
ਅਸੀਂ ਦੁਕਾਨ ਲਗਾਈ ਹੈ ਜੀ ਕੱਲ ਸ਼ਨੀਵਾਰ।
ਕੱਲ। ਤੇ ਕਿੰਨੇ ਦਿਨ ਰਹਿਣਾ?
ਅਸੀਂ ਹੈਗੇ ਦਸ ਤਰੀਕ ਤੱਕ ਜੀ।
ਅੱਛਾ, ਤੇ ਇੱਥੇ ਦਾ ਕੋਈ ਰੈਂਟ ਤਾਂ ਨਹੀਂ ਦੇ ਰਹੇ?
ਜੋ ਤੈਅ ਬਜ਼ਾਰੀ ਦੀ ਪਰਚੀ ਸਰ ਉਹ ਲੈ ਕੇ ਜਾਂਦੇ।
ਉਹ ਲੈ ਕੇ ਜੀ। ਠੀਕ ਹੈ, ਠੀਕ ਹੈ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ। ਦੇਖੋ ਜੀ ਸਰੋਵਰ। ਦੋਸਤੋ, ਸਾਹਮਣੇ ਆ ਗਿਆ ਸ੍ਰੀ ਗੁਰੂ ਰਵਿਦਾਸ ਮੰਦਿਰ। ਇੱਥੇ ਵੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੰਦਿਰ ਦੇ ਵਿੱਚ ਤੇ ਸ਼ਰਧਾਲੂਆਂ ਨਾਲ ਆਪਾਂ ਕਰਾਉਂਦੇ ਤੁਹਾਡੇ ਨਾਲ ਗੱਲਬਾਤ। ਇੱਥੇ ਵੀ ਜੋ ਇੱਥੇ ਦਾ ਇਤਿਹਾਸ ਹੈਗਾ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਇਸ ਬਲੌਗ ਦੇ ਰਾਹੀਂ। ਦੇਖੋ ਜੀ, ਆਪਾਂ ਆ ਗਏ ਹਾਂ ਗੁਰੂ ਰਵਿਦਾਸ ਮੰਦਿਰ ਦੇ ਅੰਦਰ ਤੇ ਇੱਥੇ ਵੀ ਮਿਲਾਉਂਦੇ ਹਾਂ ਤੁਹਾਨੂੰ ਆਪਾਂ ਸ਼ਰਧਾਲੂਆਂ ਦੇ ਨਾਲ। ਇੱਥੇ ਵੀ ਚੱਲ ਰਿਹਾ ਜੀ ਚਾਹ ਦਾ ਲੰਗਰ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਕਿਹੜੇ ਪਿੰਡ ਤੋਂ ਆਏ ਆ ਜੀ ਸੰਗਤਾਂ? ਹਾਂਜੀ, ਬਰਨਾਲੇ ਤੋਂ। ਅੱਛਾ ਅੱਛਾ, ਸਾਡੇ ਗੁਆਂਢੀ ਹੋਏ ਫਿਰ ਤਾਂ। ਅਸੀਂ ਮਲੇਰਕੋਟਲੇ ਤੋਂ ਆ ਜੀ। ਹੋਰ ਕਿੱਦਾਂ ਸੇਵਾ ਚੱਲ ਰਹੀ ਹੈ?
ਪੂਰੀ ਵਧੀਆ, ਇੱਕਦਮ ਪੂਰਾ ਠੀਕ ਠਾਕ ਹੈ ਜੀ, ਬਹੁਤ ਵਧੀਆ,
ਬਹੁਤ ਵਧੀਆ ਕੰਮ।